ਲਓ ਜੀ, ਆਪਾਂ ਆ ਜੀ ਜਲੰਧਰ, ਤੇ ਜਲੰਧਰ ਇੱਥੋਂ 2, 3, 4, 3-4 ਕਿਲੋਮੀਟਰ ਹੋਊਗਾ। ਤੇ ਤੁਸੀਂ ਦੇਖ ਸਕਦੇ ਹੋ ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਹੈਗਾ। ਤੇ ਖੜ੍ਹੇ ਆ ਕੁੱਕੜ ਪਿੰਡ। ਕੱਲ੍ਹ ਨੂੰ ਹੈਗੀ ਆ 20 ਅਗਸਤ 2025। ਤੇ ਮੈਂ ਤੁਹਾਡਾ ਇੱਧਰ ਸਟੇਜ ਵਾਲੇ ਪਾਸੇ ਥੋੜ੍ਹਾ ਜਿਹਾ ਗੇੜਾ ਕਢਾ ਲਵਾਂ। ਤੇ ਇਹਦੇ ਵਿੱਚ ਬਾਈ ਜੀ ਕੱਲ੍ਹ ਨੂੰ ਹੈਗੀ ਆ ਰੈਲੀ, ਕਿਸਾਨ ਮਹਾਂ ਰੈਲੀ, ਕੁੱਕੜ ਪਿੰਡ ਜਲੰਧਰ, ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਪਿੱਛੇ ਬਿਲਕੁਲ। ਤੇ ਦੇਖਿਓ ਬਾਈ ਜੀ, ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਪਿੱਛੇ ਹੈ, ਬੈਕ ਸਾਈਡ ਤੇ, 3 ਕੁ ਕਿਲੋਮੀਟਰ ਲਗਭਗ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਜਲੰਧਰ ਆ ਤੇ ਫਗਵਾੜਾ ਤੇ ਆਪਣੇ ਗੁਰਾਇਆ ਜਾਂ ਜਿੰਨੇ ਵੀ ਇੱਥੇ ਨੇੜੇ ਤੇੜੇ ਪਿੰਡ ਨੇ, ਉਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ। ਤੇ ਇਹ ਤੁਸੀਂ ਦੇਖ ਰਹੇ ਹੋ ਇੱਧਰ ਸਟੇਜ ਵਾਲਾ ਪ੍ਰੋਗਰਾਮ, ਤੁਹਾਨੂੰ ਲਾਈਵ ਕਰਕੇ ਆਪਾਂ ਅਪਡੇਟ ਦੇ ਰਹੇ ਹਾਂ। ਤੇ ਦੂਜੇ ਪਾਸੇ ਲੰਗਰ ਦਾ ਪ੍ਰੋਗਰਾਮ ਤੁਹਾਨੂੰ ਦਿਖਾ ਦਿੰਦੇ ਹਾਂ। ਕੱਲ੍ਹ ਨੂੰ ਲੰਗਰ ਵੀ ਅੱਜ ਵੀ ਚੱਲਦਾ ਸੀਗਾ ਵੈਸੇ ਤਾਂ, ਤੇ ਅੱਜ ਛਕਣ ਵਾਲੇ ਸੱਜਣ ਘੱਟ ਸੀਗੇ। ਕੱਲ੍ਹ ਨੂੰ ਪੂਰੀ ਜਿੰਨੀ ਵੀ ਸੰਗਤ ਆਊਗੀ ਤੇ ਉਹਨਾਂ ਵਾਸਤੇ ਹੁਣ ਅੱਜ ਦੁਪਹਿਰ ਤੋਂ ਹੀ ਲੰਗਰ ਬਣਨ ਲੱਗਿਆ ਹੋਇਆ ਗਾ, ਮੈਂ ਤੁਹਾਨੂੰ ਦਿਖਾ ਵੀ ਲਿਆਉਣਾ ਗਾ। ਤੇ ਉਹਦੇ ਵਿੱਚ ਕੀ ਆ ਵੀ ਜਿਵੇਂ ਕੋਈ ਵੀ ਆਵੇ, ਕੋਈ ਮਤਲਬ ਜੇ ਦੂਰੋਂ ਵੀ ਆਉਣਾ ਕਿਸੇ ਨੇ ਤਾਂ ਉਹ ਭੁੱਖੇ ਢਿੱਡ ਵੀ ਘਰੋਂ ਤੁਰ ਸਕਦਾ ਵੀ ਇੱਥੇ ਆਉਣ ਸਾਰ ਸਭ ਤੋਂ ਪਹਿਲਾਂ ਉਹਨੂੰ ਲੰਗਰ ਛਕਾਇਆ ਜਾਊਗਾ। ਉਦੋਂ ਬਾਅਦ ਦੇ ਵਿੱਚ ਆਪਾਂ ਕੀ ਕਹਿੰਦੇ ਹੁੰਦੇ ਨੇ, ਜਿਹੜੇ ਕਿਸਾਨ ਆਗੂ ਨੇ, ਲੀਡਰ ਨੇ, ਉਹਨਾਂ ਦੇ ਵਿਚਾਰ ਸੁਣ ਸਕਦੇ ਹਾਂ। ਕੀ ਕੀ ਪ੍ਰੋਗਰਾਮ ਅੱਗੇ ਆਉਣਗੇ ਉਹ ਤੁਸੀਂ ਦੇਖ ਸਕਦੇ ਹੋ। ਮੀਡੀਆ ਮੂਡੀਆ ਵਾਲੇ ਨੇ ਇੱਥੇ ਕਿਹੜੇ ਨੇ ਆਉਣਾ, ਉਹ ਤੁਹਾਨੂੰ ਪਤਾ ਹੀ ਆ ਵੀ ਮੀਡੀਆ ਨੂੰ ਬੰਦ ਕੀਤਾ ਜਾਂਦਾ ਗਾ ਵੀ ਨਾ ਕਵਰੇਜ ਕੀਤੀ ਜਾਵੇ। ਤੇ ਦੂਜੇ ਨੰਬਰ ਤੇ ਬਾਕੀ ਯਾਰ ਸਰਟੀਫਿਕੇਟ ਲੈਣ ਨਾਲ ਕੋਈ ਮੀਡੀਆ ਅਦਾਰਾ ਨਹੀਂ ਬਣਦਾ ਹੁੰਦਾ। ਮੀਡੀਆ ਅਦਾਰਾ ਤੁਸੀਂ ਅਸੀਂ ਸਾਰੇ ਹੀ ਬਣਦੇ ਹਾਂ। ਜੇ ਕੋਈ ਤੁਹਾਨੂੰ ਲੱਗਦਾ ਵੀ ਹਾਂ ਚਾਰ ਫੋਲੋਅਰ ਕਿਸੇ ਦੇ ਵੱਧ ਨੇ, ਵੀ ਉਹ ਅੱਜ ਹਵਾ ਕਰ ਰਿਹਾ ਵੀ ਆਉਣਾ ਨਹੀਂ ਕਿਸੇ ਨੇ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਤੇ ਉਹ ਕੋਈ ਮੀਡੀਆ ਮੂਡੀਆ ਵਾਲੇ ਨਹੀਂ ਹੈਗੇ, ਉਹ ਸਿਰਫ ਯੂਟਿਊਬਰ ਹੀ ਨੇ। ਕੋਈ ਫੇਸਬੁੱਕੀਏ ਨੇ, ਕਿਸੇ ਕੋਲੇ ਲੱਖਾਂ ਨੇ, ਕਿਸੇ ਕੋਲੇ ਕਈ ਮਿਲੀਅਨ ਨੇ ਤੇ ਕਿਸੇ ਕੋਲੇ ਘੱਟ ਨੇ, ਹਜ਼ਾਰਾਂ 'ਚ ਨੇ, ਕਿਸੇ ਕੋਲੇ ਸੌਆਂ 'ਚ ਨੇ। ਕੋਈ ਇਹ ਕੋਈ ਵੱਡੇ ਮਾਇਨਾ ਨਹੀਂ ਰੱਖਦਾ ਹੈਗਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਬਾਰ-ਬਾਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੱਲ੍ਹ ਨੂੰ ਵੀ ਲਾਈਵ ਕਰਾਂਗੇ, ਹੋ ਸਕਦਾ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ, ਜਿੱਥੇ ਵੀ ਹੁੰਦਾ ਹੋਇਆ ਸਾਨੂੰ, ਸਾਤੋਂ ਜਿੱਥੇ ਸੌਖਾ ਲੱਗਿਆ ਸਾਨੂੰ, ਜਿੱਥੇ ਸੌਖਾ ਚੱਲ ਗਿਆ। ਦੇਖੋ, ਆਪਾਂ ਨਾ ਤਾਂ ਹੈਗੇ ਆ ਕੋਈ ਪ੍ਰੋਫੈਸ਼ਨਲ ਬੰਦੇ, ਆਪਣੇ ਕੋਲੇ ਫੋਨ ਹੈਗਾ, ਆਈਡੀਆਂ ਬਣੀਆਂ ਹੋਈਆਂ ਨੇ, ਬਸ that's it. ਆਪਾਂ ਪਾ ਸਕਦੇ ਹਾਂ ਤੇ ਆਪਾਂ ਪਾ ਦਿੰਦੇ ਹਾਂ, ਬਸ ਇੰਨਾ ਕੁ ਕੰਮ ਆ। ਬਾਕੀ ਇਹ ਤੁਸੀਂ ਦੇਖ ਰਹੇ ਹੋ ਲੰਗਰ ਤਿਆਰ ਹੋ ਰਿਹਾ ਹੈਗਾ ਇੱਧਰ ਵੀ, ਤੇ ਇਹ ਕੱਲ੍ਹ ਵਾਸਤੇ ਤਿਆਰ ਹੋ ਰਿਹਾ ਹੈਗਾ। ਬਾਕੀ ਨਾਲ ਦੀ ਨਾਲ ਹੋ ਹੀ ਜਾਊਗਾ ਕੱਲ੍ਹ ਵੀ, ਠੀਕ ਹੈ ਜੀ। ਤੇ ਬਾਕੀ ਕੋਈ ਵੱਡੀ ਛੋਟੀ ਗੱਲ ਨਹੀਂ ਹੈ। ਆ ਜਿਹੜੇ ਸਮਾਨ ਸਾਂਭਣ ਨੂੰ ਤੇ ਰਾਤ ਨੂੰ ਜਿਹੜੇ ਇੱਥੇ ਰਾਖੀ ਰੱਖਣਗੇ ਉਹ। ਤੇ ਹੱਸਦੇ ਖੇਡਦੇ ਨੇ ਮੁੰਡੇ, ਨਾਲ ਨਾਲ ਕੰਮ ਕਰਾ ਰਹੇ ਨੇ। ਹੁਣ ਇਹ ਤਾਂ ਹੁੰਦਾ ਨਹੀਂ ਵੀ ਹਾਂ ਇਕੱਲਾ ਸੀਰੀਅਸ ਹੋ ਕੇ ਹੀ ਕੰਮ ਹੁੰਦਾ ਹੁੰਦਾ, ਤੇ ਹਾਸੇ ਮਖੌਲ ਨਾਲ ਜ਼ਿਆਦਾ ਵਧੀਆ ਕੰਮ ਹੋ ਜਾਂਦਾ ਹੁੰਦਾ ਤੇ ਵਧੀਆ ਤਰੀਕੇ ਨਾਲ ਹੋ ਜਾਂਦਾ ਹੁੰਦਾ ਜਿੰਨਾ ਹਾਸਾ ਖੇਡਾ ਚੱਲਦਾ ਹੋਵੇ। ਤੇ ਜ਼ਿੰਦਗੀ ਜਿਉਣ ਆਏ ਆਪਾਂ, ਕੋਈ ਰੋ ਕੇ ਜਿਉਂ ਲੈਂਦਾ, ਕੋਈ ਹੱਸ ਖੇਡ ਕੇ ਜਿਉਂ ਲੈਂਦਾ। ਸੋ ਆਪਣਾ ਆਪਣਾ ਤਰੀਕਾ, ਆਪਣਾ ਆਪਣਾ ਦਿਮਾਗ ਆ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਚੀਜ਼ਾਂ ਦਾ। ਤੇ ਬਾਕੀ ਰਹੀ ਗੱਲ, ਧੂੰਆਂ ਚੱਲ ਰਿਹਾ ਪੂਰਾ। ਤੇ ਬਾਕੀ ਰਹੀ ਗੱਲ, ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ ਅੱਜ ਰਾਤ ਨੂੰ।